डीसी मैडम ਜਿਹੜੇ ਫਾਜ਼ਲ ਕਰਦੇ ਨੇ ਉਹਨਾਂ ਦੇ ਰਵੱਈਏ ਪ੍ਰਤੀ ਪਿਛਲੇ ਲੰਬੇ ਸਮੇਂ ਤੋਂ ਫਾਜ਼ਲ ਕਾ ਦੇ ਪੱਤਰਕਾਰਾਂ ਵੱਲੋਂ ਇੱਕ ਜਿਹੜਾ ਉਹ ਸੰਘਰਸ਼ ਵਿੱਢਿਆ ਹੋਇਆ ਹੈ ਔਰ ਇਸ ਸੰਬੰਧੀ ਬੀਤੇ ਦਿਨੀ ਇੱਕ ਜਿਹੜਾ ਫਾਜ਼ਲ ਕਾ ਦੇ ਵਿੱਚ ਜ਼ਿਲ੍ਹਾ ਪੰਧਰੀ ਮੀਟਿੰਗ ਸਰਦਾਂ ਦਾ ਜਿਹੜਾ ਇੱਕ ਸੱਦਾ ਦਿੱਤਾ ਗਿਆ ਸੀ ਉਹਨੂੰ ਲੈ ਕੇ ਕਾਫੀ ਜਿਹੜੀ ਡੀਸੀ ਦਫ਼ਤਰ ਵੱਲੋਂ ਇੱਕ ਸਰਗਰਮੀ ਵਧੀ ਸੀ ਔਰ ਕੁਝ ਪੱਤਰਕਾਰ ਭਰਾਵਾਂ ਦਾ ਵੀ ਫੋਨ ਆਇਆ ਸੀ ਉਹਨਾਂ ਦਾ ਸਵਾਗਤ ਵੀ ਕੀਤਾ ਹੈ ਕਿ ਉਹ ਕਹਿੰਦੇ ਕਿ ਮਾਮਲੇ ਨੂੰ ਅਸੀਂ ਨਿਵੇੜਨਾ ਚਾਹੁੰਦੇ ਹਾਂ ਤੇ ਸਾਨੂੰ ਕੋਈ ਇਸ ਗੱਲ ਦਾ ਕਹਿ ਸਕਦੇ ਆ ਇਤਰਾਜ਼ ਨਹੀਂ ਕਿਉਂਕਿ ਮਾਮਲਾ ਸਾਡਾ ਡੀਸੀ ਮੈਡਮ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਉਹ ਨਿੱਜੀ ਨਹੀਂ ਹੈ ਔਰ ਡੀਸੀ ਮੈਡਮ ਦੇ ਨਾਲ ਜਦੋਂ ਨਿੱਜੀ ਨਹੀਂ ਹੈ ਕੋਈ ਨਿੱਜੀ ਲੜਾਈ ਨਹੀਂ ਹੈ ਤੇ ਉਹਨੂੰ ਲੈ ਕੇ ਜਿਹੜਾ ਅਸੀਂ ਲਗਾਤਾਰ ਪੱਤਰਕਾਰਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਔਰ ਡੀਪੀਆਰਓ ਖਾਸ ਤੌਰ ਤੇ ਜਿਹੜੇ ਕਿ ਜ਼ਿਲ੍ਹਾ ਲੋਕ ਸੰਪਰਕ ਵਿਭਾਗ ਦੇ ਇੰਚਾਰਜ ਨੇ ਉਹਨਾਂ ਨੇ ਇਸ ਮਾਮਲੇ ਨੂੰ ਸੈਟਲ ਕਰਨ ਵਾਸਤੇ ਦੋ ਤਿੰਨ ਮੀਟਿੰਗਾਂ ਕਰਾਉਣ ਦੀ ਗੱਲ ਕੀਤੀ ਔਰ ਉਹਦੇ ਲਈ ਅਸੀਂ ਹਾਂ ਵੀ ਭਰੀ ਐ ਔਰ ਖਾਸ ਤੌਰ ਤੇ ਜਦੋਂ ਫਾਜ਼ਿਲਕਾ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਨ ਦਾ ਸੱਦਾ ਦਿੱਤਾ ਤੇ ਡੀਪੀਆਰਓ ਸਾਹਿਬ ਨੇ ਇੱਕ ਜਿਹੜੀ ਐ ਲਗਭਗ 18 ਜੁਲਾਈ ਨੂੰ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਐ ਔਰ ਉਹਨੇ ਗੱਲ ਕਹੀ ਐ ਕਿ ਡੀਸੀ ਮੈਡਮ ਨਾਲ ਬੈਠ ਕੇ ਗੱਲਬਾਤ ਹੋ ਜਾਏਗੀ ਜਿਸ ਤਰ੍ਹਾਂ ਪੱਤਰਕਾਰਾਂ ਦੀ ਜਿਹੜੀ ਲੋੜ ਹੈ ਉਹਨਾਂ ਦੇ ਅਦਾਰੇ ਮੁਤਾਬਕ ਉਹ ਜਿਹੜਾ ਪੱਖ ਦੇਣ ਲਈ ਤਿਆਰ ਹੋਣਗੇ ਤੇ ਉਹਨਾਂ ਪੁੱਛਿਆ ਕਿ ਕਦੋਂ ਮੀਟਿੰਗ ਹੋਏਗੀ ਤਾਂ ਮੀਟਿੰਗ ਦਾ ਅਸੀਂ ਕਿਹਾ ਸੀ ਕਿ ਸੋਮਵਾਰ ਕਰਾਂਗੇ ਪਰ ਸਾਡੇ ਕੁਝ ਸੀਨੀਅਰ ਜਰਨਲਿਸਟ ਜਿਹੜੇ ਨੇ ਉਹ ਫੈਮਿਲੀ ਇਹਨੂੰ ਹੈਲਥ ਇਸ਼ੂ ਨੂੰ ਲੈ ਕੇ ਕਿਤੇ ਚੰਡੀਗੜ੍ਹ ਨੇ ਜਾਂ ਹੋਰ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਆਪਾਂ ਮੰਗਲਵਾਰ ਮੀਟਿੰਗ ਕਰਾਂਗੇ ਔਰ ਡੀਪੀਆਰ ਉਹਨਾਂ ਦੇ ਨਾਲ ਕੱਲ ਸ਼ਾਮ ਨੂੰ ਜਿਹੜੀ ਹੈ ਗੱਲ ਲਗਭਗ 37 ਸੈਕਿੰਡ ਕਹਿ ਸਕਦੇ 5:13 ਤੇ ਉਹਨਾਂ ਨਾਲ ਮੇਰੇ ਨਾਲ ਗੱਲਬਾਤ ਕੀਤੀ ਹੈ ਕਿ ਅ ਮੀਟਿੰਗ ਵਿੱਚ ਕੀ ਕੀਤਾ ਤਾਂ ਉਹਨਾਂ ਨੂੰ ਦੱਸਿਆ ਕਿ ਮੀਟਿੰਗ ਬਾਰੇ ਅਜੇ ਮੀਟਿੰਗ ਨਹੀਂ ਹੋ ਸਕੀ ਬਸ 2-3 ਦਿਨਾਂ ਦੇ ਵਿੱਚ ਮੀਟਿੰਗ ਕਰਕੇ ਆਪਾਂ ਫੈਸਲਾ ਲੈ ਲਵਾਂਗੇ ਪਰ ਮੈਂ ਕਹਿ ਸਕਦਾ ਕਿ ਡੀਪੀਆਰਓ ਦੀ ਕਿੰਨੀ ਵੱਡੀ ਚਲਾਕੀ ਹੈ ਕਿ ਅੱਜ ਸਵੇਰੇ ਪੱਤਰਕਾਰਾਂ ਨੂੰ ਫੋਨ ਕਰਕੇ ਗੱਲ ਕਹਿ ਰਹੇ ਨੇ ਕਿ 11 ਵਜੇ ਡੀਸੀ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ ਔਰ ਇੱਕ ਹੋਰ ਹਰਾਨੀ ਦੀ ਗੱਲ ਹੈ ਕਿ ਲਗਭਗ ਸਾਲ ਬੀਤਣ ਵਾਲਾ ਹੈ ਕਿ ਡੀਸੀ ਮੈਡਮ ਨੂੰ ਇੱਥੇ ਲੱਗਿਆ ਹਨ ਤਾਇਨਾਤ ਹੋਣ ਨੂੰ ਤੇ ਜੇ ਪੱਤਰਕਾਰਾਂ ਨੇ ਸਵਾਲ ਕੀਤਾ ਹੈ ਡੀਪੀਆਰ ਨੂੰ ਸਰਦਾਰ ਭਪਿੰਦਰ ਸਿੰਘ ਬਰਾਰ ਨੂੰ ਵੀ ਕਾਦੀ ਮੀਟਿੰਗ ਹੈ ਤੇ ਕਹਿੰਦੇ ਮੈਡਮ ਦੇ ਨਾਲ ਜਿਹੜੀ ਇਹ ਉਹ ਇੰਟਰੋਡਕਸ਼ਨ ਕਰਾਉਣੀ ਹੈ ਮੈਡਮ ਦੇ ਨਾਲ ਬੈਠ ਕੇ ਚਾਹ ਦਾ ਕੱਪ ਲਾਉਣਾ ਹੈ ਬੜੀ ਹਾਸੋਈ ਨਹੀਂ ਗੱਲ ਹੈ ਕਿ ਸਾਲ ਬੀਤਣ ਵਾਲਾ ਹੋਵੇ ਔਰ ਮੈਡਮ ਨੇ ਅੱਜ ਤੱਕ ਪੱਤਰਕਾਰਾਂ ਨਾਲ ਮੀਟਿੰਗ ਨਾ ਕੀਤੀ ਹੋਵੇ ਔਰ ਅੱਜ ਇਹ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਚਾਹ ਪਲਾ ਕੇ ਇੰਟਰੋਡਕਸ਼ਨ ਕਰਾਈ ਜਾਏਗੀ ਮਤਲਬ ਬੜਾ ਇਹ ਇੱਕ ਹੈਰਾਨੀ ਜਨਕ ਹੈ ਕਿ ਅੱਜ ਮੀਟਿੰਗ ਕਿਉਂ ਅੱਜ ਹੀ ਸਪੈਸ਼ਲ ਸਾਧਕੇ ਉਹ ਵੀ ਮੈਂ ਵੀ ਕਹਿ ਸਕਦਾ ਕਿ ਮੇਰਾ ਮੇਰਾ ਵੀ yellow card ਹੈ yellow card holder ਹੈ ਹੋਰ ਵੀ ਕਈ ਸਾਥੀ ਨੇ ਜਾਂ ਕਈ ਨਹੀਂ ਵੀ ਹੈਗੇ ਚੌੜਵੇਂ ਪੱਤਰਕਾਰਾਂ ਨੂੰ ਚੋਕ-ਚੋਕ ਕੇ ਮੈਸੇ ਲਾਉਂਦਾ ਦਾ ਕੰਮ ਕੀਤਾ ਜਾ ਰਿਹਾ ਹੈ ਮੈਂ ਜਰੂਰ ਕਹਿਣਾ ਚਾਹਣਾ ਆ ਸਭ ਤੋਂ ਪਹਿਲਾਂ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਦੀ ਮੈਂ ਵਧਾਈ ਦੇਣਾ ਚਾਹਣਾ ਆ ਕਿ ਵਧੀਆ ਹੋਇਆ ਕਿ ਡੀਸੀ ਮੈਡਮ ਨੇ ਤੁਹਾਡੀ ਮੀਟਿੰਗ ਸਰਦੀ ਹੈ ਔਰ ਖਾਸ ਤੌਰ ਤੇ ਕਿ ਉਹਨਾਂ ਨੇ ਘਟੋ ਘਟ ਡੀਸੀ ਨੂੰ ਪਤਾ ਤਾਂ ਲੱਗਿਆ ਕਿ ਪੱਤਰਕਾਰਾਂ ਦੀ ਵੀ ਇੱਕ ਸਮੂਹ ਪੱਤਰਕਾਰ ਭਾਈਚਾਰਾ ਜਾਵੇਗਾ ਤਾਂ ਅਸੀਂ ਸ਼ਾਮੂਲਿਤ ਕਰਾਂਗੇ ਅਸੀਂ ਪਾੜੋ ਤੇ ਰਾਜ ਕਰੋ ਦੀ ਜਿਹੜੀ ਨੀਤੀ ਹੈ ਚਾਹੇ ਮੈਡਮ ਡੀਸੀ ਅਪਣਾ ਰਹੀ ਹੋਵੇ ਚਾਹੇ ਡੀਪੀ ਆ ਰ ਅਪਣਾ ਰਹੇ ਹੋਣ ਜਾਂ ਇੱਕ ਦੋ ਚਨੀਂਦਾ ਜਿਹੜੇ ਸਾਡੀ ਭਰਾਣੇ ਉਹ ਕਰ ਰਹੇ ਹੋਣ ਤਾਂ ਸ਼ਾਇਦ ਕਾਮਯਾਬ ਅਸੀਂ ਨਹੀਂ ਹੋਣ ਦੇਾਂਗੇ ਔਰ ਮੰਡੀ ਰੋੜਾਂ ਵਾਲੀ ਤੋਂ ਮੰਡੀ ਕਵਾਇਆ ਤੋਂ ਮੰਡੀ ਲਾਧੂ ਕਾ ਤੋਂ ਮੈਂ ਕਹਿੰਦਾ ਜਿੰਨੇ ਵੀ ਨੇ ਫਾਜ਼ਲ ਕਾ ਦੇ ਸੀਨੀਅਰ ਪੱਤਰਕਾਰਾਂ ਨੂੰ ਮੈਂ ਸਲੂਟ ਕਰਦਾ ਹਾਂ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਸ ਗੱਲ ਦੀ ਤਵੱਜਹ ਦਿੱਤੀ ਕਿ ਨਹੀਂ ਅਸੀਂ ਪੱਤਰਕਾਰ ਭਰਾ ਏਕਾਂ ਭਾਵੇਂ 2-4 ਭਰਾ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ ਉਹ ਜਾ ਸਕਦੇ ਨੇ ਉਹ ਡੀਸੀ ਦਫ਼ਤਰ ਅੱਜ ਮੀਟਿੰਗ ਕਰਨਗੇ ਡੀਸੀ ਦਾ ਦੀ ਚਾਹ ਦਾ ਕੱਪ ਪੀਣਗੇ ਜ਼ਰੂਰੀ ਹੈ ਪਰ ਇਹ ਗੱਲ ਹੈ ਕਿ ਅਸੀਂ ਜਿਹੜਾ ਇਸ ਗੱਲ ਲਈ ਖੁਸ਼ ਹੈ ਕਿ ਪੱਤਰਕਾਰ ਭਰਾ ਜਿਹੜੇ ਸਾਡੇ ਨੇ ਉਹ ਅਸੀਂ ਫੈਸਲਾ ਕੀਤਾ ਕਿ ਅਸੀਂ ਬਿਲਕੁਲ ਉਹਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ। ਢਾਬਾ ਜੀ ਕੀ ਕਾਰਨ ਸਮਝਦੇ ਹੋ? ਡੀਪੀਆਰਓ ਸਾਹਿਬ ਜਿਹੜੇ ਆ ਉਹ ਵਕ ਵਕ ਪੱਤਰਕਾਰਾਂ ਨੂੰ ਜਿਹੜਾ ਫੋਨ ਕਰ ਰਿਹਾ ਸਾਰੇ ਪੱਤਰਕਾਰਾਂ ਨੂੰ ਕਿਉਂ ਨਹੀਂ ਫੋਨ ਕਰ ਰਿਹਾ? ਕੀ ਕਾਰਨ ਸਮਝਦੇ ਹੋ? ਉਹਦੀ ਨੀਅਤ ਤੇ ਸ਼ੱਕ ਕੀਤਾ ਜਾ ਸਕਦਾ ਹੈ। ਜਿਹੜਾ ਸਵਾਲ ਹੈ ਬਰਾੜ ਸਾਹਿਬ ਤੁਹਾਡਾ ਕਿ ਡੀਪੀਆਰਓ ਦੀ ਨੀਅਤ ਤੇ ਸ਼ੱਕ ਹੈ ਸਾਨੂੰ? ਹੂੰ ਇਹਨਾਂ ਬੰਦਾ ਸੁਲਝਾ ਆਇਆ ਆਪਣੇ ਆਪ ਨੂੰ ਸਿਆਣਾ ਸਮਝੇ ਤੇ ਚਲਾਕੀਆਂ ਕਰੇ ਡੀਪੀਆਰਓ ਸਾਹਿਬ ਤੁਹਾਡੀਆਂ ਚਲਾਕੀਆਂ ਬਿਲਕੁਲ ਨਹੀਂ ਚੱਲਣ ਦੇਾਂਗੇ ਡੀਸੀ ਮੈਡਮ ਦੇ ਨਾਲ ਕੋਈ ਵੀ ਨਿੱਜੀ ਰੰਜਿਸ਼ ਨਹੀਂ ਹੈ ਸਾਡੀ ਪਰ ਇਹ ਕਹਿਣਾ ਚਾਹੁੰਦੇ ਆ ਕਿ ਪੱਤਰਕਾਰਤਾ ਦਾ ਜਿਹੜਾ ਰੁਤਬਾ ਹੈ ਉਹ ਬਰਕਰਾਰ ਰੱਖਣ ਵਾਸਤੇ ਸਾਡੀ ਇਹ ਜੰਗ ਜਾਰੀ ਰਹੇਗੀ ਤੁਸੀਂ ਅੱਜ ਸਾਡੇ ਭਰਾਵਾਂ ਨੂੰ ਬੁਲਾਇਆ ਅਸੀਂ ਖੁਸ਼ ਹੈ ਅਸੀਂ ਕਿਉਂ ਆਪਣੇ ਭਰਾਵਾਂ ਤੇ ਨਾਰਾਜ਼ ਹੋਈਏ 2 4 5 7 ਜਿੰਨੇ ਵੀ ਸਾਡੇ ਭਰਾ ਜਾਣਗੇ ਘਟੋ ਘਟ ਇਹ ਗੱਲ ਤਾਂ ਟਿਕਾਣੇ ਤੇ ਆਈ ਨਾ ਕਿ ਮੈਡਮ ਅੱਜ ਚਾਹ ਪਲਾਉਣ ਲਈ ਤਿਆਰ ਹੋਗੀ ਮੈਨੂੰ ਇਸ ਗੱਲ ਦਾ ਦੁੱਖ ਹੈ ਪੱਤਰਕਾਰ ਭਰਾਵਾਂ ਨੂੰ ਕਹਿਣਾ ਚਾਹਣਾ ਹੈ ਕਿ ਕਈਆਂ ਨੂੰ ਐਪੀਸੋਡ ਦਾ ਪਤਾ ਨਹੀਂ ਹੈ ਸਾਡੇ ਤਿੰਨ ਭਰਾ ਜਦੋਂ ਮੈਡਮ ਅਜੇ ਆਈ ਸੀ ਉਹਦੇ ਐਂਟਰ ਕੀਤਾ ਸੀ ਉਥੇ ਜਲੀਲ ਕੀਤਾ ਗਿਆ ਕੈਂਬਰੇ ਮਹਿਕ ਲੈ ਕੇ ਬਾਹਰ ਨਿਕਲ ਜਾਓ ਗੈਟ ਆਟ ਹੋ ਜਾਓ ਮੇਰੀ ਪਰਮਿਸ਼ਨ ਤੋਂ ਕਿਉਂ ਬਿਨਾਂ ਆਇਓ ਈਵਨ ਕਿ ਆਪਣੇ ਗੱਲ ਮੈਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਸਸਪੈਂਡ ਕਰਾਂਗੀ ਤੂੰ ਇਹਨਾਂ ਨੂੰ ਮੇਰੀ ਪਰਮਿਸ਼ਨ ਤੋਂ ਬਿਨਾਂ ਐਂਟਰ ਕਿਵੇਂ ਕਰਨ ਦਿੱਤਾ ਬੜੀ ਹੈਰਾਨੀ ਹੋਈ ਕਿ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਪਹਿਲਾਂ ਵੀ ਰਹਿ ਕੇ ਗਏ ਨੇ 2011 ਵਿੱਚ ਜ਼ਿਲ੍ਹਾ ਬਣਿਆ ਔਰ ਇਹ ਵੱਖਰੀ ਕਿਸਮ ਦੀ ਪੁਰਾਣੀ ਹੈ ਸ਼ਾਇਦ ਮੈਡਮ ਕਿ ਇਸ ਤਰ੍ਹਾਂ ਦਾ ਵਿਅਰ ਕਰ ਰਹੀ ਹੈ ਮੈਂ ਪੱਤਰਕਾਰਾਂ ਨੂੰ ਅਪੀਲ ਕਰ ਰਿਹਾ ਕਿ ਅੱਜ ਦੀ ਇਸ ਮੀਟਿੰਗ ਵਿੱਚ ਜਿਹੜੇ ਲੜਨ ਵਾਲੇ ਸਾਥੀ ਨੇ ਜਾਂ ਇਹ ਸਮਝਦੇ ਨੇ ਸ਼িকার ਨੇ ਕਿ ਮੈਡਮ ਦਾ ਆਡੀਆ ਲ ਰਵਈਆ ਸੀ ਅਸੀਂ ਬਿਲਕੁਲ ਨਹੀਂ ਜਾਵਾਂਗੇ ਅਸੀਂ ਇਸ ਮੀਟਿੰਗ ਨੂੰ ਜੁਆਇਨ ਨਹੀਂ ਕਰਾਂਗੇ ਨਾਲ ਦੀ ਨਾਲ ਇਹ ਕਹਿ ਦੇਣਾ ਚਾਹੁੰਦਾ ਹੈ ਕਿ ਅਸੀਂ ਆਪਣੇ ਫਾਜਲ ਕਾ ਦੇ ਜਿਹੜੇ ਵਿਧਾਇਕ ਨੇ ਖਾਸ ਤੌਰ ਤੇ ਸੱਤਾਧਰ ਪਾਰਟੀ ਦੇ ਉਨਾ ਤੱਕ ਵੀ ਅਸੀਂ ਮੈਸੇਜ ਪਹੁੰਚਾ ਦੇਣਾ ਚਾਹੁੰਦੇ ਆ ਕਿ ਸੀਐਮ ਤੱਕ ਅਸੀਂ ਜਦੋਂ ਤੱਕ ਮੀਟਿੰਗ ਨਾ ਹੋਏਗੀ ਇਹਦੇ ਖਿਲਾਫ ਕੋਈ ਕਾਰਵਾਈ ਨਾ ਹੋਏਗੀ ਉਸ ਸਮੇਂ ਤੱਕ ਸਾਡਾ ਪੱਤਰਕਾਰਾਂ ਦਾ ਕੋਈ ਫੈਸਲਾ ਨਹੀਂ ਹੈ ਫੈਸਲਾ ਸੁਮਚਤਾ ਵਿੱਚ ਹੋਏਗਾ ਡੀਪੀਆਰਓ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਕੱਲੇ ਆਜੋ ਤੁਹਾਨੂੰ ਕੱਲੇ ਨੂੰ ਚਾਹ ਪਲਾ ਦੇਣੇ ਆ ਦੋ ਚਾਰ ਜਣੇ ਆਜੋ ਚਾਹ ਪਲਾ ਦੇਣੇ ਆ ਮੈਂ ਐਜ਼ ਸਪੋਕਸਮੈਨ ਗੱਲ ਕਰਦਾ ਜਦੋਂ ਮੇਰੀ ਮੇਰੇ ਪੱਤਰਕਾਰ ਭਰਾ ਡਿਊਟੀ ਲਾਉਂਦੇ ਨੇ ਸੀਨੀਅਰ ਮੋਸ ਪੱਤਰਕਾਰ ਬਾਕੀ ਪੱਤਰਕਾਰ ਕਹਿੰਦੇ ਨੇ ਕਿ ਤੁਸੀਂ ਇਸ ਗੱਲ ਦੇ ਮੈਸੇਜ ਲਾ ਦੋ ਮੈਸੇ ਲਾਉਣ ਤੱਕ ਸੀਮਤ ਆ ਮੈਂ ਇਕੱਲਾ ਫੈਸਲਾ ਨਹੀਂ ਲੈ ਸਕਦਾ ਜਿਹੜੇ ਵੀ ਸਾਡੇ ਸਾਥੀ ਨੇ ਇਕੱਲਾ ਫੈਸਲਾ ਨਹੀਂ ਲੈਂਦੇ ਬਕਾਇਦਾ ਸਾਰੇ ਪੱਤਰਕਾਰਾਂ ਨੂੰ ਨਾਲ ਲੈ ਕੇ ਫੈਸਲਾ ਲੈਣ ਦੀ ਗੱਲ ਕਰਾਂਗੇ ਔਰ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਆਪਣੇ ਸਮੂਹ ਪੱਤਰਕਾਰਾਂ ਦੀ ਇਹ ਮੀਟਿੰਗ ਨਹੀਂ ਹੈ ਚੁਣੇਂਦਾ ਪੱਤਰਕਾਰਾਂ ਨੂੰ ਬਕਾਇਦਾ ਫੋਨ ਕਰ ਕਰਕੇ ਇਹ ਗੱਲ ਜਿਹੜੀ ਹੈ ਕਿਹਾ ਗਿਆ ਕਿ ਤੁਸੀਂ ਮੀਟਿੰਗ ਤੇ ਆਓ ਜੇ ਸਾਨੂੰ ਮੀਟਿੰਗ ਦਾ ਸੱਦਾ ਨਹੀਂ ਦਿੱਤਾ ਤਾਂ ਅਸੀਂ ਬੜੇ ਪਗਾਮ ਵਾਲਿਆਂ ਚ ਕੀ ਗੱਲ ਐ ਪਰ ਇਹ ਜ਼ਰੂਰ ਕਹਿਣਾ ਚਾਹਣਾ ਹੈ ਕਿ ਡੀਪੀਆਰ ਸਾਹਿਬ ਚਲਾਕੀ ਬਿਲਕੁਲ ਨਹੀਂ ਚੱਲੇਗੀ ਹੁਣ ਜਿਹੜਾ ਹੈਗਾ ਕਿ ਤੁਹਾਡਾ ਜਿਹੜਾ ਬਿਲਕੁਲ ਇਸ ਗੱਲ ਵਾਸਤੇ ਤੁਸੀਂ ਕਹੋ ਵੀ ਅਸੀਂ ਸੁਰੱਖਰ ਹੋ ਜਾਵਾਂਗੇ ਇਦਾਂ ਨਹੀਂ ਹੋਏਗਾ ਢਾਬਾ ਜੀ ਕੀ ਕਾਰਨ ਹੈ ਕਿ ਡੀਪੀਆਰ ਸਾਹਿਬ ਇਸ ਤਰ੍ਹਾਂ ਕਿਉਂ ਕਰ ਰਿਹਾ ਸੋ ਉਹਨਾਂ ਨੂੰ ਤਾਂ ਪੱਤਰਕਾਰਾਂ ਦੇ ਆ ਜਿਹੜੀ ਹਮੈਤ ਕਰਨੀ ਚਾਹੀਦੀ ਹੈ ਵਿੱਚ ਪਾ ਕੇ ਹੈ ਜਿਹੜਾ ਮਾਮਲਾ ਸੁਲਝਾਉਣਾ ਚਾਹੀਦਾ ਤੇ ਉਹ ਪੱਤਰਕਾਰਾਂ ਨੂੰ ਆਪ ਚ ਹੀ ਕਿਉਂ ਲੜਾ ਰਿਹਾ ਕਿਉਂ ਬਾੜ ਰਿਹਾ ਹੈ ਉਹਦੀ ਨੀਅਤ ਤੋਂ ਸ਼ੱਕ ਕੀਤਾ ਜਾ ਸਕਦਾ ਹੈ ਮੈਂ ਤਾਂ ਉਹਦਾ ਬੜਾ ਰਿਗਾਰਡ ਕਰਦਾ ਸੀ ਮੈਨੂੰ ਕੁਝ ਪੱਤਰਕਾਰ ਸਾਥੀਆਂ ਨੂੰ ਪਤਾ ਲੱਗਿਆ ਕਿ ਜਦੋਂ ਪੱਤਰਕਾਰ ਵੀ ਰਹੇ ਨੇ ਉਹਨਾਂ ਨੂੰ ਅਨਚਾਰਜ ਲਾਇਆ ਗਿਆ ਤੇ ਉਹ ਨਾਂ ਪਾਣ ਤੋਂ ਵੀ ਬੜਾ ਉਸ ਤਰ੍ਹਾਂ ਦਾ ਉਹਨਾਂ ਡਿਸਕ੍ਰਿਮੀਨੇਸ਼ਨ ਕੀਤੀ ਜਿਹੜਾ ਪੱਤਰਕਾਰ ਖਬਰ ਪੇਜਦਾ ਸੀ ਉਜੀਤ ਨਾਲ ਸੰਬੰਧਤ ਉਹ ਕਿਸੇ ਦਾ ਪਹਿਲਾਂ ਪਾਣਾ ਕਿਸੇ ਦਾ ਬਾਅਦ ਚ ਪਾਣਾ ਮਤਲਬ ਕਿ ਬੜਾ ਅਸੀਂ ਰਿਸਪੈਕਟ ਕਰਦੇ ਸੀ ਡੀਪੀਆਰ ਸਾਹਿਬ ਦੀ ਕਿ ਪੱਤਰ ਇਹ ਬੰਦਾ ਡੀਪੀਆਰ ਸਾਹਿਬ ਬਹੁਤ ਵਧੀਆ ਬੰਦਾ ਹੈ ਨਾਈਸ ਪਰਸਨ ਹੈ ਪਰ ਇਸ ਚਲਾਕੀ ਤੋਂ ਇਸ ਨੀਅਤ ਤੋਂ ਸ਼ੱਕ ਹੈ ਕਿ ਇਹ ਬੰਦਾ ਕਿਤੇ ਨਾ ਕਿਤੇ ਸ਼ਾਇਦ ਮੈਡਮ ਨੂੰ ਡਿਪਟੀ ਕਮਿਸ਼ਨਰ ਇਸ ਮਾਮਲੇ ਨੂੰ ਸੁਝਾਉਣ ਦੇ ਵਿੱਚ ਉਹ ਪਹਿਲ ਕਦਮੀ ਕਰਦੇ ਮੈਨੂੰ ਲੱਗਦਾ ਹੈ ਕਿ ਮੈਸੇਜ ਜਿਹੜਾ ਮਿਸਮੈਚ ਕਰਦਾ ਹੈ ਮਿਸ ਕਮਿਊਨੀਕੇਸ਼ਨ ਗੈਪ ਕਰਨ ਦੇ ਵਿੱਚ ਕਿਤੇ ਨਾ ਕਿਤੇ ਡੀਪੀਆਰਓ ਪਪਿੰਦਰ ਸਿੰਘ ਬਰਾੜ ਦਾ ਵੱਡਾ ਰੋਲ ਹੈ ਜਿਹੜਾ ਕਿ ਅੱਜ ਸਾਰੇ ਪੱਤਰਕਾਰਾਂ ਨੂੰ ਫੋਨ ਨਾ ਕਰਕੇ ਕੁਝ ਪੱਤਰਕਾਰਾਂ ਨੂੰ ਫੋਨ ਕਰ ਰਿਹਾ ਹੈ ਸ਼ਾਇਦ ਉਹਨੂੰ ਇਹ ਸ਼ੱਕ ਹੈ ਕਿ ਕਿਤੇ ਮਸਲਾ ਸੁਲਝ ਨਾ ਜਾਵੇ ਇਸ ਕਰਕੇ ਉਹਨਾਂ ਪੱਤਰਕਾਰਾਂ ਨੂੰ ਫੋਨ ਕਰਦਾ ਕਿ ਜਿਨ੍ਹਾਂ ਨੂੰ ਇਸ ਮਾਮਲੇ ਦਾ ਪੂਰਾ ਪਤਾ ਨਹੀਂ ਹੈ ਜਾਂ ਜਿਹੜੇ ਪੱਤਰਕਾਰ ਭਰਾਵਾਂ ਦਾ ਜ਼ਿਆਦਾ ਤਰਵਾ ਨਹੀਂ ਪਿਆ ਇਸ ਕਰਕੇ ਸੋ ਇਸ ਕਰਕੇ ਡੀਪੀਆਰਓ ਦੀ ਜਿਹੜੀ ਉਹ ਨੀਅਤ ਤੇ ਸ਼ੱਕ ਹੈ ਇਹ ਦੀ ਪ੍ਰਬੰਧ ਕਰਨ ਵਾਸਤੇ ਅਸੀਂ ਜਰੂਰ ਜਿਹੜਾ ਸੀਐਮ ਸਾਹਿਬ ਨੂੰ ਜਾਂ ਲੋਕ ਸੰਪਰਕ ਵਿਭਾਗ ਪੰਜਾਬ ਨੂੰ ਇਹਦੇ ਬਾਰੇ ਜਰੂਰ ਜ਼ਿਕਰ ਕਰਾਂਗੇ ਮੈਂ ਲਾਸਟੇ ਕਹਿ ਦੇਣਾ ਚਾਹੁੰਦਾ ਕਿ ਡੀਪੀਆਰਓ ਸਾਹਿਬ ਨੇ 18 ਜੁਲਾਈ ਨੂੰ 10 ਮਿੰਟ ਤੇ 24 ਸੈਕਿੰਡ ਤੇ ਮੇਰੇ ਨਾਲ ਗੱਲ ਕੀਤੀ ਹੈ ਕਾਦੇ ਲਈ ਮਸਲੇ ਨੂੰ ਸੁਲਝਾਉਣ ਵਾਸਤੇ ਪਰ ਅੱਜ ਜੇਕਰ ਉਹ ਚਲਾਕੀ ਕਰੇ ਤਾਂ ਮੈਂ ਪੱਤਰਕਾਰਾਂ ਨੂੰ ਕਹਿਣਾ ਚਾਹੁੰਦਾ ਕਿ ਇਹਦੀ ਚਲਾਕੀ ਦੇ ਵਿੱਚ ਜੇਕਰ ਤੁਸੀਂ ਆ ਗਏ ਤਾਂ ਫਿਰ ਭਰਾਓ ਆਪਾਂ ਪਾੜੋ ਤੇ ਰਾਜ ਕਰੋ ਦੇ ਨੀਤੀ ਦਾ ਅੰਗਰੇਜ਼ਾਂ ਵਾਲੀ ਦਾ ਇਹਨਾਂ ਤੇ ਪ੍ਰਭਾਵ ਹੈ ਉਹ ਸ਼ਿਕਾਰ ਹੋ ਜਾਵਾਂਗੇ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਇਸ ਮੀਟਿੰਗ ਦੇ ਵਿੱਚ ਅਸੀਂ ਨਹੀਂ ਜਾਣਾ ਜਿਹੜੇ ਸਾਥੀ ਗਏ ਨੇ ਅਸੀਂ ਬਿਲਕੁਲ ਗਿਲਾ ਨਹੀਂ ਕਰਾਂਗੇ ਉਹ ਜਰੂਰ ਰਿਪੋਰਟ ਦੇਣ ਕਿ ਜਿਵੇਂ ਤੁਸੀਂ ਦੱਸਿਆ ਵੀ ਅੱਜ ਜਿਹੜੇ ਕਈ ਸਾਥੀ ਜਾਣਗੇ ਉਹਨਾਂ ਨੂੰ ਵਧਾਈ ਆ ਜਿੱਦਾਂ ਮਰਜ਼ੀ ਲਾ ਲਓ ਪਰ ਇਹੋ ਜਿਹੜੇ ਪੱਤਰਕਾਰ ਨੇ ਜਿਹੜੇ ਜਦੋਂ ਵੀ ਕਿਸੇ ਅਫਸਰਸ਼ਾਹੀ ਨੂੰ ਲੈ ਕੇ ਜਿਹੜਾ ਪੱਤਰਕਾਰਾਂ ਦਾ ਵਿਵਾਦ ਖੜਾ ਹੁੰਦਾ ਤਾਂ ਵਿੱਚ ਕਈ ਅਜਿਹੇ ਪੱਤਰਕਾਰ ਨੇ ਜਿਹੜੇ ਪੱਤਰਕਾਰਾਂ ਨੂੰ ਪੁੱਛਿਆ ਸੱਡ ਅਫਸਰ ਦੇ ਆਪ ਅੱਗੇ ਅੱਗੇ ਹੋਂਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਤਾਂ ਅੱਜ ਜਿਵੇਂ ਉਹ ਫਿਰ ਦੁਬਾਰਾ ਡੀਸੀ ਨਾਲ ਮੀਟਿੰਗ ਆ ਜਾਣਗੇ ਸਨੇਹਾ ਕੀ ਦੇਣਾ ਚਾਹੁੰਦੇ ਹੋ ਆਪਸੀ ਭਾਈਚਾਰੇ ਨੂੰ ਲੈ ਕੇ ਮੈਂ ਨਾ ਇਹ ਪਛਾਈ ਤਾਂ ਸਾਲ ਆ ਦੋ ਸਾਲ ਮੈਂ ਜ਼ਰੂਰ ਤੁਹਾਡਾ ਸਵਾਲ ਬਹੁਤ ਵਧੀਆ ਹੈ ਮੈਂ ਪੱਤਰਕਾਰ ਭਰਾਵਾਂ ਨੂੰ ਸਭ ਇੱਕ ਭਾਸ਼ਾ ਵਿੱਚ ਅਪੀਲ ਹੀ ਕਰਾਂਗਾ ਕਿ ਤੁਹਾਡਾ ਜਿਹੜਾ ਇਹ ਰੁਝਾਨ ਹੈ ਇਹ ਤੁਹਾਡੇ ਖਿਲਾਫ ਹੈ ਇਹ ਡੀਸੀ ਸਹਿਵਾ ਪਤਾ ਨਹੀਂ ਸਵੇਰੇ ਬਦਲ ਜਾਵੇ ਮਹੀਨੇ ਬਾਅਦ ਬਦਲ ਜਾਵੇ ਇਹਨਾਂ ਨੇ ਤਾਂ ਆਉਂਦੇ ਰਹਿਣਾ ਜਾਂਦੇ ਰਹਿਣਾ ਹੈ ਮੈਂ ਫਿਰ ਕਹਿਣਾ ਚਾਹੁੰਦਾ ਇਹ ਡਿਪਟੀ ਕਮਿਸ਼ਨਰ ਔਰ ਅਫੀਸਰ ਹੋਣ ਸਾਡੇ ਲੋਕਾਂ ਦੇ ਟੈਕਸ ਦੀ ਤਨਖਾਹ ਲੈਂਦੇ ਨੇ ਇਹਨਾਂ ਦੀ ਡਿਊਟੀ ਬਣਦੀ ਹੈ ਲੋਕਾਂ ਦੇ ਕੰਮ ਕਰਨੇ ਪੱਤਰਕਾਰਾਂ ਨੂੰ ਆਪਣਾ ਪੱਖ ਦੇਣਾ ਅੜਿਆਲ ਰਵਈਆ ਨਾ ਅਪਣਾਉਣਾ ਪਰ ਜਿਹੜੇ ਪੱਤਰਕਾਰ ਭਰਾ ਜਾ ਰਹੇ ਨੇ ਜਾਂ ਜਿਹੜਾ ਤੁਸੀਂ ਜ਼ਿਕਰ ਕੀਤਾ ਕੋਈ ਅੱਗੇ-ਅਗੇ ਅਫਸਰਾਂ ਦੇ ਹੁੰਦੇ ਨੇ ਕਿ ਮਗਰਮਗਰ ਭੱਜੇ ਫਿਰਦੇ ਨੇ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਆਪਣੀ ਡਿਗਨਿਟੀ ਜਿਹੜੀ ਹੈ ਕਾਇਮ ਕਰਕੇ ਰੱਖਣੀ ਚਾਹੀਦੀ ਏ ਲੋਕ ਜ਼ਰੂਰ ਦੇਖਦੇ ਨੇ ਪੱਤਰਕਾਰ ਜ਼ਰੂਰ ਨੋਟ ਕਰਦੇ ਨੇ ਕਿ ਆ ਯਾਰ ਪੱਤਰਕਾਰ ਕਿਵੇਂ ਸਰਕਾਰੀ ਪੱਤਰਕਾਰ ਬਣਿਆ ਫਿਰਦਾ ਏ ਇਹਨੂੰ ਇਨੀ ਸੈਂਸ ਨਹੀਂ ਹੈਗੀ ਕਿ ਮੇਰੀ ਆਪਣੀ ਇੱਕ ਡਿਗਨਿਟੀ ਏ ਮੇਰੀ ਆਪਣੀ ਇੱਕ ਪਾਵਰ ਏ ਡੀਸੀ ਤੁਹਾਨੂੰ ਪੁੱਛੇ ਕਿ ਅਸੀਂ ਸਾਨੂੰ ਮਦਦ ਦੀ ਲੋੜ ਏ ਇਹ ਮੁਹਿਮ ਛੇੜੀ ਏ ਕਿ ਪੱਤਰਕਾਰ ਸੰਯੋਗ ਕਰਨ ਉਹਦੇ ਲਈ ਤਿਆਰ ਹੈ ਪਰ ਕੋਈ ਹੈਂਕੜ ਬਾਜੀ ਵਿਖਾਵੇ ਮੈਂ ਫਿਰ ਕਹਿਣਾ ਪੱਤਰਕਾਰ ਭਰਾਓ ਆਪਸ ਵਿੱਚ ਨਹੀਂ ਫੁੱਟਣਾ ਇਹ ਕੀ ਰਵਾਂਗੇ ਤਾਂ ਕਿ ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਫਿਰ ਅਖੀਰ ਦੇ ਵਿੱਚ ਮੈਂ ਕਹਿਣਾ ਚਾਹਣਾ ਕਿ ਪਰ ਆਵਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਰਹੇਗਾ ਮੈਡਮ ਡੀਸੀ ਚਲਾਕੀ ਕਰੇ ਜਾਂ ਡੀਪੀਆਰ ਸਾਹਿਬ ਜਿਹੜਾ ਮਿਸ ਕਮਿਊਨੀਕੇਸ਼ਨ ਕਰ ਰਿਹਾ ਉਹਦੀ ਚਲਾਕੀ ਬਿਲਕੁਲ ਨਹੀਂ ਚੱਲਣ ਦੇ ਆਗੇ ਸਰਕਾਰਾਂ ਦੇ ਵੱਲੋਂ ਕੀ ਫੈਸਲਾ ਲਿਆ ਗਿਆ ਅੱਗੇ ਕੀ ਰਣਨੀਤੀ ਅਸੀਂ 2 ਦਿਨਾਂ ਬਾਅਦ ਲਗ ਵੀਰਵਾਰ ਜਾਂ ਸ਼ੁੱਕਰਵਾਰ ਅਸੀਂ ਮੀਟਿੰਗ ਕਰਾਂਗੇ ਔਰ ਉਹ ਪੂਰੇ ਜ਼ਿਲ੍ਹੇ ਦੀ ਮੀਟਿੰਗ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਪੱਤਰਕਾਰਾਂ ਦੀ ਗਿਣਤੀ ਦਾ ਵੀ ਕਲੀਅਰ ਪਤਾ ਲੱਗ ਜਾਏਗਾ ਕਿੰਨੀ ਵੱਡੀ ਗਿਣਤੀ ਵਿੱਚ ਸਾਡਾ ਜਿਹੜਾ ਪੱਤਰਕਾਰ ਭਾਈਚਾਰਾ ਉਹ ਇੱਕ ਝੋਟਾ ਹੈ ਉਹ ਇੱਕ ਤਾਨਕੇ ਖੜਾ ਹੈ ਉਹ ਅਸੀਂ ਫੈਸਲਾ ਐਮ ਲਾਵਾਂਗੇ 是吧？